ਸਤਿ ਸ੍ਰੀ ਅਕਾਲ ਮਿੱਤਰੋ ਸਾਰਿਆਂ ਨੂੰ। ਆਸ ਕਰਦੇ ਆਂ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵੀਡੀਓ ਤੁਸੀਂ ਆਪਣੀਆਂ ਨੂੰ ਬਹੁਤ ਪਿਆਰ ਦਿੰਦੇ ਹੋ, ਤਾਂ ਹੀ ਤੁਹਾਡੇ ਵਾਸਤੇ ਹੁਣ ਲਗਾਤਾਰ ਤੂੜੀ ਵਾਲੇ ਸੀਜ਼ਨ ਤੋਂ ਪਹਿਲਾਂ ਜਿੰਨੀਆਂ ਵੀ ਮਸ਼ੀਨ ਦੀਆਂ ਜਾਣਕਾਰੀਆਂ, ਉਹਨਾਂ ਦੀਆਂ ਜਿੰਨੀ ਕੁ ਆਪਾਂ ਨੂੰ ਨੌਲੇਜ ਆ, ਸਾਰੀਆਂ ਸਾਂਝੀਆਂ ਕਰਾਂਗੇ। ਤਾਂ ਬਹੁਤ ਸਾਰੇ ਭਰਾਵਾਂ ਦੇ ਬਹੁਤ ਦਿਨਾਂ ਤੋਂ ਕਮੈਂਟ ਆ ਰਹੇ ਸੀ ਕਿ ਬਾਈ ਜੀ, ਫਿੰਗਰਾਂ ਤੇ ਵੀ ਵੀਡੀਓ ਬਣਾਇਓ। ਫਿੰਗਰਾਂ ਤੇ ਵੀਡੀਓ ਬਣਾ ਰਹੇ ਆ ਵੀਰ ਜੀ। ਤੁਸੀਂ ਜੇ ਆਪਣੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਕਰਿਓ। ਦੂਜੀ ਗੱਲ ਵੀ ਵੀਡੀਓ ਨੂੰ ਸਾਰੀ ਦੇਖਿਓ ਮਿੱਤਰੋ, ਬੇਨਤੀ ਹੈ ਵੀ ਸਕਿੱਪ ਕਰਕੇ ਵੇਹਣੇ ਹੋ ਜਦੋਂ ਜਾਣਕਾਰੀ ਤੁਹਾਡੀ ਅਧੂਰੀ ਰਹਿ ਜਾਂਦੀ ਹੈ। ਅਧੂਰੀ ਰਹਿ ਜਾਂਦੀ ਹੈ ਜਦੋਂ ਤੁਸੀਂ ਕੀ ਕਰਦੇ ਹੋ, ਨੰਬਰ ਵੇਖਦੇ ਹੋ ਥੱਲੇ, ਤਾਂ 2 ਕੁ ਮਿੰਟ ਵੀਡੀਓ ਵੇਖੀ ਹੁੰਦੀ ਹੈ, ਤੁਸੀਂ ਪੜੱਕ ਨੰਬਰ ਲਾ ਲੈਂਦੇ ਹੋ, ਬਾਈ ਜੀ ਆਹ ਗੱਲ ਸੀ। ਬਾਈ ਐ ਨਾ ਕਰਿਆ ਕਰੋ, ਜਿਹੜੀ ਗੱਲ ਦੀ ਨਹੀਂ ਸਮਝ ਆਉਂਦੀ ਉਹਦੇ ਵਾਸਤੇ ਫੋਨ ਲਾਇਆ ਕਰੋ ਜਾਂ WhatsApp message ਕਰਿਆ ਕਰੋ, ਫੋਨ ਕਈ ਵਾਰੀ ਨਹੀਂ ਚੱਕ ਹੁੰਦਾ। ਤਾਂ ਫਿੰਗਰਾਂ ਦੀ ਸੈਟਿੰਗ ਕਰਨ ਵੇਲੇ ਕੀ ਕਰਨਾ ਹੈ ਵੀ ਜਿਹੜੀਆਂ ਆਪਣੀਆਂ ਮਸ਼ੀਨ ਦੀਆਂ ਫਿੰਗਰਾਂ ਹੁੰਦੀਆਂ, ਉਹਨਾਂ ਨੂੰ ਸਾਰੀਆਂ ਨੂੰ ਖੋਲ੍ਹ ਕੇ ਤੁਸੀਂ ਕੀ ਕਰਨਾ ਹੈਗਾ, ਰੱਖ ਦਿਓ। ਆਪਾਂ ਪੁਰਾਣੀ ਫਿੰਗਰ ਯੂਜ਼ ਨਹੀਂ ਕਰਨੀ। ਕਈ ਵਾਰੀ ਕੀ ਹੁੰਦਾ, ਆਪਾਂ ਵੇਹਣੇ ਆ, ਥੋੜ੍ਹਾ ਜਿਹਾ ਜ਼ਿਆਦਾ ਸਿਆਣਪ ਕਰ ਜਾਂਦੇ ਆ ਵੀ ਇੱਕ ਫਿੰਗਰ ਘੱਟ ਕਸੀ ਹੈ, ਇੱਕ ਉਹ ਕਸੀ ਹੈ। ਜਿਹੜੀਆਂ ਫਿੰਗਰਾਂ ਪਾਉਣੀਆਂ ਬਾਈ ਜੀ, ਮੇਰੀ ਸੋਚ ਦੇ ਮੁਤਾਬਕ, ਨਾ ਮੈਂ ਕਿਤੋਂ ਸਿੱਖ ਕੇ ਆਇਆ, ਨਾ ਮੈਂ ਕਿਤੋਂ ਗੂਗਲ ਤੋਂ ਚੱਕਿਆ, ਜਿਹੜਾ ਕਿ ਮੇਰਾ 12-15 ਸਾਲਾਂ ਦਾ ਤਜਰਬਾ, ਮੈਂ ਉਸ ਤੇ ਗੱਲ ਕਰ ਰਿਹਾ। ਫਿੰਗਰਾਂ ਸਾਰੀਆਂ ਪਾਓ ਨਵੀਆਂ, ਚੰਗੀ ਕੰਪਨੀ ਦੀਆਂ ਪਾਓ, ਜਮਾਂ ਹਲਕੀਆਂ ਵੀ ਨਾ ਪਾਓ। ਜੇ ਬਾਹਲੀ ਤੁਹਾਡੀ ਜੇਬ ਭਾਰ ਨਹੀਂ ਝੱਲਦੀ, ਬਾਹਲੀ ਟੌਪ ਤੇ ਨਾ ਜਾਓ, ਦਰਮਿਆਨੇ ਰੇਟ ਦੀਆਂ ਚੰਗੀਆਂ ਡਬਲ ਟੈਂਪਰ ਵਾਲੀਆਂ ਜਾਂ ਚੰਗੀ ਟੈਂਪਰ ਵਾਲੀਆਂ ਤੁਸੀਂ ਫਿੰਗਰਾਂ ਪਾਉਣੀਆਂ। ਸਾਰੀਆਂ ਨਵੀਆਂ ਪਾਉਣੀਆਂ, ਸਾਰੀਆਂ ਇੱਕੋ ਕੰਪਨੀ ਦੀਆਂ ਪਾਉਣੀਆਂ। ਉਸ ਤੋਂ ਬਾਅਦ ਜੇ ਤੁਹਾਨੂੰ ਵਿਚਾਲੇ ਕੋਈ ਫਿੰਗਰ ਤੁਹਾਡੀ ਟੁੱਟਦੀ ਹੈ ਤਾਂ ਸਾਗੀ ਕੰਪਨੀ ਦੀ ਫਿੰਗਰ ਤੁਸੀਂ ਚੇਂਜ ਕਰਨੀ ਹੈ। ਫਿੰਗਰਾਂ ਬਦਲਣ ਵੇਲੇ ਕੀ ਕਰਨਾ, ਤੁਸੀਂ ਬਾਹਲੀ ਘੋਲ ਨਹੀਂ ਕਰਨਾ ਮਸ਼ੀਨ ਨਾਲ, ਆਹ ਰੀਲ ਨੂੰ ਖੋਲ੍ਹ ਕੇ ਥੱਲੇ ਪਰੇ ਪਾਸੇ ਕਰ ਦਿਓ। ਪਾਸੇ ਕਰੋਗੇ ਤਾਂ ਤੁਹਾਡਾ ਹੱਥ ਪੂਰਾ ਐਨ ਇਹਦੇ ਵਿੱਚ ਫੁਰਨ ਲੱਗ ਜੂਗਾ। ਰੀਲ ਖੋਲ੍ਹਣੀ ਕੋਈ ਔਖੀ ਨਹੀਂ, ਦੋ ਨਟ ਇੱਧਰੋਂ ਖੋਲ੍ਹੋ, ਦੋ ਇੱਧਰੋਂ ਖੋਲ੍ਹੋ, ਬੈਲਟ ਲਾਹੋ ਤੇ ਰੀਲ ਥੱਲੇ। ਹੁਣ ਜਦੋਂ ਆਪਣੀਆਂ ਫਿੰਗਰਾਂ ਖੁੱਲ੍ਹ ਗਈਆਂ, ਫਿੰਗਰਾਂ ਆਪਾਂ ਜਦੋਂ ਨਵੀਆਂ ਲਾਉਣੇ ਆ, ਨਵੀਆਂ ਫਿੰਗਰਾਂ ਲਾਉਣ ਤੋਂ ਪਹਿਲਾਂ ਤੁਸੀਂ ਜਿਹੜੀ ਹੇਠਾਂ ਫਿੰਗਰਾਂ ਕੱਸਣ ਵਾਸਤੇ ਐਂਗਲ ਹੁੰਦੀ ਹੈ, ਉਹਦੇ ਵਿੱਚ ਵੇਖਣਾ ਵੀ ਕਿਤੇ ਵਲ ਤਾਂ ਹੈ ਨਹੀਂਗਾ। ਉਹ ਵਲ ਬਾਰੇ ਵੀ ਮੈਂ ਗੱਲ ਕਰੂੰਗਾ, ਮੇਨ ਪ੍ਰੋਬਲਮ ਜਿੱਥੇ ਆਉਂਦੀ ਹੈ। ਤਾਂ ਫਿੰਗਰਾਂ ਜਦੋਂ ਆਪਾਂ ਥੋੜ੍ਹੀਆਂ ਕੱਚੀਆਂ ਕੱਸ ਲੈਣੀਆਂ, ਜਮਾਂ ਬਾਹਲੀਆਂ ਟਾਈਟ ਨਹੀਂ ਕਰਨੀਆਂ, ਤੇ ਉਹਦੇ ਵਿੱਚ ਨਵੀਂ ਸਟੈਪ ਦੀ ਪੱਤੀ ਜਿਹੜੀ ਹੁੰਦੀ ਹੈ, ਸਟੈਪ ਪੱਤੀ ਨਵੀਂ, ਉਹ ਉਹਨੂੰ ਜਦੋਂ ਉਹਦੇ ਵਿੱਚ ਗੇੜ ਕੇ ਵੇਖੋਗੇ ਹੱਥ ਨਾਲ, ਤਾਂ ਉਹਦੀ ਵਿੱਚ ਉਹਨੂੰ ਰੱਖ ਲੈਣੀ ਹੈ ਤੇ ਉਹਨਾਂ ਨੂੰ ਸਹੀ ਸੈੱਟ ਕਰਕੇ ਕੱਸਣੀ ਹੈ ਜਦੋਂ, ਤਾਂ ਉਹ ਵਿੱਚ ਭੱਜਣੀ ਚਾਹੀਦੀ ਹੈ ਉਹਦੇ, ਤਾਂ ਉਹਦੀ ਲਾਈਨ ਸਹੀ ਹੋ ਗਈ ਮੰਨ ਲਓ। ਹੁਣ ਉਹ ਤਾਂ ਤੁਹਾਡੀ ਲਾਈਨ ਹੋ ਗਈ ਸਿੱਧੀ ਸਹੀ। ਹੁਣ ਤੁਸੀਂ ਵੇਖਣਾ ਵੀ ਆਪਣੀ ਜਿਹੜੀ ਆ ਉਹਦੀਆਂ ਗਾਹਾਂ ਚੁੰਝਾਂ ਹੁੰਦੀਆਂ, ਉਹਨਾਂ ਦੀ ਲਾਈਨ ਮਿਲਾਉਣੀ ਹੈ। ਉਹ ਤੁਸੀਂ ਤੁਹਾਡੇ ਹਿਸਾਬ ਨਾਲ ਦੇਖੋ ਵੀ ਤੁਹਾਨੂੰ ਕਿਵੇਂ ਚੰਗਾ ਲੱਗਦਾ। ਅਸੀਂ ਤਾਂ ਕਈ ਵਾਰੀ ਕੀ ਹੈ, ਜਿਵੇਂ ਮੰਨ ਲਓ ਨਜ਼ਰ ਮਾਰ ਕੇ ਵੀ ਦੱਸ ਦਿੰਦੇ ਆ, ਤੁਸੀਂ ਧਾਗਾ ਲਾ ਲਓ, ਸੂਤ ਲਾ ਲਓ, ਉਹਨਾਂ ਦੀ ਸਿਧਾਈ ਇੱਕਸਾਰ ਆਊਗੀ। ਇੱਕਸਾਰ ਕਦੋਂ ਨਹੀਂ ਆਊਗੀ? ਜਦੋਂ ਤੁਹਾਡੇ ਜਿਹੜੀ ਮਗਰ ਐਂਗਲ ਲੱਗੀ ਹੈ, ਜੇ ਮੈਂ ਕਹਾਂ ਤਾਂ ਆਹ ਜਿਹੜੀ ਐਂਗਲ ਲੱਗੀ ਹੁੰਦੀ ਹੈ ਜਿਹਦੇ ਵਿੱਚ ਸੁਰਾਖ ਹੁੰਦੇ ਹੈ, ਜਿਹੜੀ ਕਟਰ ਦੇ ਨਾਲ ਉਹ ਦੋ ਨਟ ਉਧਰ ਲਾ ਕੇ, ਦੋ ਉਧਰ ਲਾ ਕੇ, ਸਿਰਿਆਂ ਤੇ ਇੱਕ ਇੱਕ ਨਟ ਲੱਗਿਆ ਹੁੰਦਾ, ਆਹ ਜਿਹੜੀ ਐਂਗਲ ਹੁੰਦੀ ਹੈ ਜਿਹਦੇ ਵਿੱਚ ਆਪਾਂ 17 ਨੰਬਰ ਦੇ ਬੁਲਟ ਪਾਉਣੇ ਆ। ਇਹ ਐਂਗਲ ਕਈ ਵਾਰੀ ਕੋਈ ਚੀਜ਼ ਵੱਜਣ ਕਾਰਨ ਜਾਂ ਕੋਈ ਮਸ਼ੀਨ ਕੋਈ ਖੋਰੇ ਤੇ ਚੜ੍ਹ ਗਈ ਜਾਂ ਕਿਤੇ ਵੱਟ ਪਾਰੇ ਤੇ ਲੱਗ ਗਈ, ਤਾਂ ਉਦੋਂ ਉਹ ਵਿੰਗੀ ਹੋ ਜਾਂਦੀ ਹੈ, ਤਾਂ ਉੱਥੇ ਪ੍ਰੋਬਲਮ ਆਉਂਦੀ ਹੈ। ਤਾਂ ਉਦੋਂ ਇੱਕ ਫਿੰਗਰ ਦਾ ਜਾਂ ਦੋ ਫਿੰਗਰਾਂ ਦਾ ਮੂੰਹ ਤਾਂਹ ਨੂੰ ਹੁੰਦਾ, ਕਿਸੇ ਦਾ ਠਾਹ ਨੂੰ ਹੋ ਜਾਂਦਾ ਹੈਗਾ। ਤਾਂ ਜਦੋਂ ਆਪਾਂ ਫਿੰਗਰ ਪਾਉਣੇ ਆ, ਸੌਰੀ, ਫਿੰਗਰਾਂ ਦੇ ਵਿੱਚ ਸਟੈਪ ਪੱਤੀ ਬਲੇਡ ਝੰਡ ਲਏ, ਬਲੇਡ ਬਾਅਦ ਚ ਝੰਡਦੇ ਆ। ਜਦੋਂ ਆਪਾਂ ਬਲੇਡ ਝੰਡ ਕੇ ਉਹਦੇ ਵਿੱਚ ਪਾਉਣੀ ਹੁੰਦੀ ਹੈ ਤਾਂ ਥੋੜ੍ਹਾ ਬਹੁਤ ਮਾੜਾ ਜਿਹਾ ਤੇਲ ਲਾ ਲਓ, ਹੱਥ ਦਾ ਬਚਾਅ ਰੱਖਣਾ, ਇਹ ਨਾ ਹੋਵੇ ਵੀ ਹੱਥ ਤੁਸੀਂ ਅੱਗੇ ਕਰ ਲਓ। ਇੱਧਰੋਂ ਇੱਕ ਬੰਨਿਓ ਕਿਸੇ ਮੁੰਡੇ ਨੂੰ, ਬੰਦੇ ਨੂੰ ਕਹਿ ਦਿਓ ਵੀ ਤੂੰ ਭਾਈ ਇਹਨੂੰ ਹੌਲੀ ਹੌਲੀ ਧੱਕ, ਤੇ ਜੇ ਉਹ ਤੋਂ ਮਾੜੀ ਮੋਟੀ ਅੜਦੀ ਹੈ ਕਿਤੋਂ ਤਾਂ ਉਹਨੂੰ ਐ ਪੇਚਕਸ ਦੀ ਮਦਦ ਨਾਲ ਮਾੜੀ ਮਾੜੀ ਐ ਨੱਪ ਕੇ ਲੈ ਜਾਓ। ਤੁਹਾਡੀ ਸਟੈਪ ਪੱਤੀ ਸਾਰੀ ਦੀ ਸਾਰੀ ਹੱਥ ਨਾਲ ਪੈਣੀ ਚਾਹੀਦੀ ਹੈ ਤੇ ਹੱਥ ਨਾਲ ਨਿਕਲਣੀ ਚਾਹੀਦੀ ਹੈ। ਮਾੜੀ ਮੋਟੀ ਹੋ ਸਕਦਾ ਮਾਮੂਲੀ ਕਿਤੇ ਡਿੱਕਾ ਆਉਂਦਾ, ਜਦੋਂ ਨਵੀਂ ਦੇ ਰੰਗ ਵੀ ਲੱਗਿਆ ਹੁੰਦਾ, ਉਹਦੇ ਕੋਈ ਹੋਰ ਵੀ ਸਮਾਨ ਲੱਗਿਆ ਹੁੰਦਾ, ਕੋਈ ਜਰ ਵੀ ਲੱਗੀ ਹੁੰਦੀ ਹੈ, ਤਾਂ ਉਹ ਮਾੜੀ ਮੋਟੀ ਚੋਟ ਨਾ, ਨੋਰਮਲ ਚੋਟ ਨੂੰ ਨਹੀਂ ਆਪਾਂ ਚੋਟ ਕਹਿ ਸਕਦੇ ਵੀ ਇਹ ਨਹੀਂਗਾ ਵੀ ਤੁਸੀਂ ਹਥੌੜਿਆਂ ਨਾਲ ਕੁੱਟੀ, ਇੱਧਰੋਂ ਹੈੱਡ ਦੀ ਪੱਤੀ ਵਿੰਗੀ ਹੋਈ ਜਾਂਦੀ ਹੈ, ਤਾਂ ਉੱਦਾਂ ਨਾ ਕਰਿਆ ਕਰੋ। ਜਿਹੜਾ ਇੱਧਰ ਬਾਹਰਲੇ ਪਾਸੇ ਇੱਕ ਨਟ ਹੁੰਦਾ, ਇੱਥੇ ਜੇ ਤੁਹਾਨੂੰ ਮੈਂ ਵਿਖਾਵਾਂ, ਆਹ ਨਟ ਹੁੰਦਾ ਬਾਹਰਲੇ ਪਾਸੇ। ਆਹ ਨਟ ਪਾਉਣਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਇਹ ਵੀ ਬਹੁਤ ਵਧੀਆ ਕੰਟਰੋਲ ਕਰਦਾ ਸਟੈਪ ਨੂੰ, ਹੈੱਡ ਵਾਲੀਆਂ ਦੋਨੇ ਪੱਤੀਆਂ ਨੂੰ। ਕਈਆਂ ਦੇ ਕੀ ਹੁੰਦਾ, ਇਹਦੇ ਇੱਕ ਦਾ ਸੁਰਾਖ ਭੀੜਾ ਆ ਜਾਂਦਾ, ਇੱਕ ਦਾ ਛੋਟਾ ਆ ਜਾਂਦਾ, ਤਾਂ ਆਹ ਲਾਜ਼ਮੀ ਹੀ ਨਟ ਪਾਇਆ ਕਰੋ। ਜਦੋਂ ਤੁਸੀਂ ਸਟੈਪ ਪੱਤੀ ਲੈਣ ਜਾਂਦੇ ਹੋ, ਫਿੰਗਰਾਂ ਲੈਣ ਜਾਂਦੇ ਹੋ, ਬਲੇਡ ਲੈਣ ਜਾਂਦੇ ਹੋ, ਤਾਂ ਹੈੱਡ ਦੀ ਪੱਤੀ ਵੀ ਜੇ ਲਿਆਉਣੀ ਹੋਵੇ, ਇੱਕ ਪੱਤੀ ਤੁਹਾਡੇ ਕੋਲੇ ਸਪੇਅਰ ਤੁਹਾਡੀ ਮਸ਼ੀਨ ਦੇ ਵਿੱਚ ਹੋਣੀ ਚਾਹੀਦੀ ਹੈ, ਕਿਉਂਕਿ ਕਈ ਵਾਰੀ ਗਿੱਲੇ ਲਾਂਗੇ ਤੇ ਧੱਕਾ ਕਰ ਜੇ ਮਸ਼ੀਨ ਤਾਂ ਉਹ ਗੋਲੀ ਵੀ ਟੁੱਟ ਜਾਂਦੀ ਹੈ ਕਈ ਵਾਰੀ, ਜਾਂ ਹੈੱਡ ਟੁੱਟ ਜਾਂਦਾ। ਉਹ ਤੁਹਾਡੇ ਕੋਲੇ ਵਿੱਚ ਹੋਣੀ ਚਾਹੀਦੀ ਹੈ। ਪਰ ਜਦੋਂ ਲਿਆਓ ਤਾਂ ਉਹ ਸਾਰਿਆਂ ਦਾ ਸਾਈਜ਼ ਸੁਰਾਖਾਂ ਤੇ ਸੁਰਾਖ ਰੱਖ ਕੇ ਵੇਖ ਲਿਆ ਕਰੋ ਵੀ ਉਹ ਉਸੇ ਫਰਮੇ ਦਾ ਹੀ ਬਣਿਆ ਹੋਇਆ, ਉਹਦੇ ਵਿੱਚ ਹੀ ਆਊਗਾ। ਤਾਂ ਇਹ ਹੋ ਗਈ ਜੀ ਆਪਣੀ ਫਿੰਗਰਾਂ ਦੀ ਸੈਟਿੰਗ ਬਾਰੇ ਗੱਲ। ਤਾਂ ਜਿਹੜੀ ਹੁਣ ਆ ਗਈ ਗੱਲ ਜਿੱਥੇ ਪ੍ਰੋਬਲਮ ਆਉਂਦੀ ਸੀ ਵੀ ਫਿੰਗਰਾਂ ਦਾ ਮੂੰਹ ਤਾਂਹ ਨੂੰ ਉੱਠ ਜਾਂਦਾ ਜਾਂ ਠਾਹ ਨੂੰ ਉੱਠ ਜਾਂਦਾ, ਉਹ ਉੱਠਦਾ ਵੀਰ ਜੀ ਇਸ ਕਾਰਨ ਹੈ, ਜਾਂ ਤਾਂ ਆਪਣੀਆਂ ਦੋ ਕੰਪਨੀ ਦੀਆਂ ਫਿੰਗਰਾਂ ਹੁੰਦੀਆਂ, ਕੋਈ ਫਿੰਗਰ ਨਵੀਂ ਪੁਰਾਣੀ ਪਾ ਦਿੰਦੇ ਆ, ਕੋਈ ਕਿਸੇ ਕੰਪਨੀ ਦੀ ਹੁੰਦੀ ਹੈ। ਉਹ ਮੈਂ ਤੁਹਾਨੂੰ ਦੱਸ ਚੁੱਕਿਆ ਵੀ ਇੱਕ ਕੰਪਨੀ ਦੀਆਂ ਲਓ, ਲੈ ਲਓ ਜਿੱਥੋਂ ਮਰਜ਼ੀ ਲੈ ਲਓ, ਜਿਹੜੀ ਮਰਜ਼ੀ ਕੰਪਨੀ ਦੀਆਂ ਲੈ ਲਓ ਚੰਗੀਆਂ। ਜਿਹੜੀ ਆ ਗਈ ਮਗਰ ਐਂਗਲ ਦੀ ਗੱਲ, ਉਹ ਐਂਗਲ ਦੇ ਵਿੱਚ ਤੁਸੀਂ ਵੇਖ ਲੈਣਾ, ਜੇ ਫਿਰ ਵੀ ਤੁਹਾਡੇ ਪ੍ਰੋਬਲਮ ਰਹਿੰਦੀ ਹੈ ਤਾਂ ਐਂਗਲ ਵਿੰਗੀ ਹੈ। ਐਂਗਲ ਵਿੰਗੀ ਹੈ ਤਾਂ ਐਂਗਲ ਨੂੰ ਸਿੱਧੀ ਕਿਵੇਂ ਕਰੀਏ? ਉੱਤੇ ਲੱਗੇ ਲਗਾਈ ਤਾਂ ਸਿੱਧੀ ਹੋਣੀ ਨਹੀਂ ਉਹ। ਉਹਦੇ ਚਾਰ ਨਟ ਹੁੰਦੇ ਆ, ਕਈਆਂ ਦੇ ਚਾਰ ਹੁੰਦੇ ਆ, ਕਈਆਂ ਦੇ ਛੇ ਹੁੰਦੇ ਆ। ਉਹ ਨਟ ਖੋਲ੍ਹੋ, ਥੋੜ੍ਹਾ ਥੋੜ੍ਹਾ ਸਾਈਡਾਂ ਤੇ ਟਾਂਕਾ ਲੱਗਿਆ ਹੁੰਦਾ, ਉਹ ਗ੍ਰਾਈਂਡਰ ਮਾਰ ਕੇ ਟਾਂਕਾ ਪਟਾ ਲਓ, ਆਪ ਤੋਂ ਨਹੀਂ ਪੱਟੀਦਾ, ਮਿਸਤਰੀ ਤੋਂ ਪਟਾ ਲਓ ਉਹ ਐਂਗਲ ਦੇ। ਉਦੋਂ ਬਾਅਦ ਤੁਸੀਂ ਵੇਖਣਾ ਵੀ ਇਹਦੇ ਜਿਹੜੇ ਸੁਰਾਖ ਹੈ, ਜਿਹਦੇ ਵਿੱਚ ਫਿੰਗਰਾਂ ਕਸੀ ਦੀਆਂ, ਕਈ ਜਿਵੇਂ ਪੁਰਾਣੇ ਮਾਡਲ ਜਿਹੜੇ ਜ਼ਿਆਦਾ ਮਸ਼ੀਨਾਂ ਚੱਲ ਗਈਆਂ, ਉਹਨਾਂ ਦੇ ਸੁਰਾਖ ਥੋੜ੍ਹੇ ਲੰਬੇ ਹੋ ਜਾਂਦੇ, ਜਿਵੇਂ ਆਪਣੇ ਕਈ ਵਾਰੀ ਟਾਇਰਾਂ ਦੇ, ਗੱਡਿਆਂ ਗੁੱਡਿਆਂ ਦੇ ਟਾਇਰਾਂ ਦੇ ਰਿਮ ਨਹੀਂ ਸੁਰਾਖ ਚੌੜੇ ਹੋ ਜਾਂਦੇ, ਉਵੇਂ ਹੋ ਜਾਂਦੇ। ਜੇ ਤਾਂ ਉਵੇਂ ਚੌੜੇ ਹੋਏ ਆ ਤੇ ਚੁੱਪ ਕਰਕੇ ਐਂਗਲ ਨਵੀਂ ਪਾ ਦਿਓ। 7-8 ਕਿਲੋ ਵਜਨ ਹੁੰਦਾ, ਕੋਈ ਬਾਹਲਾ ਨਹੀਂ ਹੁੰਦਾ ਇਹਦਾ, 1000 ਰੁਪਈਆਂ 'ਚ ਐਂਗਲ ਬਣ ਜਾਂਦੀ ਹੈ ਨਵੀਂ। ਜੇ ਉਹਦੇ ਸੁਰਾਖ ਸਹੀ ਹੈ, ਮਾੜਾ ਮੋਟਾ ਵਾਲ ਹੈ, ਕਿਸੇ ਮਰਜ਼ੀ ਮਿਸਤਰੀ ਕੋਲ ਲੈ ਜਾਓ, ਉਹਨੂੰ ਆਖ ਲੈ ਵੀ ਸੱਜਣਾ, ਇਹਨੂੰ ਤੇਰੇ ਹਿਸਾਬ ਨਾਲ ਸਿੱਧੀ ਕਰ ਦੇ। ਉਹ ਚਾਰ ਮਾਰੂਗਾ ਉਹਦੇ ਸੱਟਾਂ, ਆਪਦੀ ਨਾਭ ਤੇ ਰੱਖ ਕੇ ਤੁਹਾਨੂੰ ਸਿੱਧੀ ਕਰ ਦੂਗਾ, ਲਿਆ ਕੇ ਚੁੱਪ ਕਰਕੇ ਫਿੱਟ ਕਰ ਦਿਓ। ਉਹਦੇ ਕੱਸ ਦਿਓ ਨਟ। ਜੇ ਟਾਂਕਾ ਲਵਾਉਣਾ ਹੋਵੇ, ਤੁਰੇ ਜਾਂਦੇ ਜਿੱਦੇ ਜਾਣਾ ਹੋਵੇ, ਦੇ ਕੇ ਇੱਕ ਟਾਂਕਾ ਲਵਾ ਲਿਓ। ਤਾਂ ਇਹ ਆ ਗਈ ਬਾਈ ਜੀ ਆਪਣੀ ਫਿੰਗਰਾਂ ਦੀ ਸੈਟਿੰਗ। ਦੂਜੀ ਗੱਲ ਵੀ ਫਿੰਗਰਾਂ ਵੀ ਨਵੀਆਂ ਪਾ ਲਈਆਂ, ਬਲੇਡ ਵੀ ਨਵੇਂ ਪਾ ਲਏ, ਸਟੈਪ ਪੱਤੀ ਵੀ ਨਵੀਂ ਪਾ ਲਈ। ਸਟੈਪ ਪੱਤੀ ਚੰਗੀ ਕੰਪਨੀ ਦੀ ਪਾਇਆ ਕਰੋ। ਸਟੈਪ ਪੱਤੀ ਸਾਰਪ ਦੀ ਪਾ ਲਓ, ਭਾਵੇਂ ਸਾਰਪ ਤੋਂ ਚੰਗੀ ਜੇ ਕੋਈ ਆਉਂਦੀ ਹੈ ਤਾਂ ਉਹ ਵੀ ਪਾ ਲਓ। ਸਟੈਪ ਪੱਤੀ ਦਾ ਕੋਈ ਬਾਹਲਾ ਖਰਚਾ ਨਹੀਂ ਆਉਂਦਾ। ਦੂਜੀ ਗੱਲ ਜਿਹੜੀ ਮੇਨ ਪੁਆਇੰਟ ਆਪਣਾ ਰਹਿ ਗਿਆ ਵੀ ਸੈਟਿੰਗ ਕਿਵੇਂ ਕਰੀਏ। ਸੈਟਿੰਗ ਤੇ ਹੁੰਦਾ ਜਿਵੇਂ ਮੈਂ ਤੁਹਾਨੂੰ ਜੇ ਦਿਖਦਾ ਹੋਵੇ ਤਾਂ ਇੱਧਰ ਨੇੜੇ ਕਰਕੇ ਵਿਖਾਉਣੇ ਆ ਵੀ ਜਿਵੇਂ ਆਹ ਬਲੇਡ ਹੈ, ਆਹ ਫਿੰਗਰ ਹੈ, ਜਿਵੇਂ ਆਹ ਫਿੰਗਰ ਦੇ ਤੇ ਬਲੇਡ ਜਮਾਂ ਐਨ ਸੈਂਟਰ ਦੇ ਵਿੱਚ ਆਇਆ ਹੋਇਆ ਹੈ, ਜਿਹੜੀ ਟੈਨ ਹੈ, ਤਾਂ ਇਧਰਲੇ ਬੰਨਿਓ ਜੇ ਆਪਾਂ ਮਸ਼ੀਨ ਘੁਮਾਵਾਂਗੇ ਤਾਂ ਆਹ ਜਿਹੜਾ ਬਲੇਡ ਹੈ, ਆਹ ਬਲੇਡ ਚੱਲ ਕੇ ਐਸ ਥੋੜ੍ਹੀ ਜਿਹੀ ਗੇੜੋ ਬਈ ਮਸ਼ੀਨ ਨੂੰ, ਤਾਂ ਆਹ ਜਿਵੇਂ ਹੁਣ ਤੁਸੀਂ ਦੇਖੋਗੇ ਬਲੇਡ, ਆਹ ਬਲੇਡ ਚੱਲ ਰਿਹਾ, ਜੇ ਤੁਹਾਨੂੰ ਦਿਖ ਰਿਹਾ ਹੋਵੇ ਤਾਂ ਪੂਰਾ। ਚਲੋ ਜੀ, ਗੇੜੋ ਬਈ, ਗੇੜੋ, ਗੇੜੋ। ਆਹ ਦੇਖੋ, ਰੁਕੋ ਬਈ, ਜਿਵੇਂ ਹੁਣ ਆਹ ਟੈਨ ਦੇ ਥੱਲੇ ਆਇਆ ਪੂਰਾ ਐਨ। ਹੁਣ ਦੁਬਾਰੇ ਗੇੜੋ ਬਈ। ਹੁਣ ਐਸ ਬਲੇਡ ਤੇ ਤੁਸੀਂ ਫੋਕਸ ਰੱਖਣਾ ਵੀਰ ਜੀ, ਹੋ ਸਕਦਾ ਕੈਮਰੇ 'ਚ ਪੂਰਾ ਨਾ ਦਿਖਦਾ ਹੋਵੇ ਤਾਂ। ਚਲੋ ਜੀ, ਚਲੋ, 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 ਬਸ ਕਰੋ ਜੀ, ਰੋਕੋ। ਆਹ ਦੇਖੋ, ਜਿਵੇਂ ਇਹਦੇ ਥੱਲੇ ਆ ਕੇ ਮੁੜਨਾ ਚਾਹੀਦਾ। ਸਿੱਧੀ ਜਿਹੀ ਭਾਸ਼ਾ 'ਚ ਦੱਸਾਂ ਮੈਂ, ਜਿਵੇਂ ਐ ਵਿਖਾਵਾਂ ਤੁਹਾਨੂੰ ਸਿੱਧੇ ਫਾਰਮੂਲੇ ਨਾਲ, ਜੇ ਉੱਥੇ ਨਾ ਦਿਖਿਆ ਹੋਵੇ। ਜਿਵੇਂ ਆਹ ਹੈਗੀ ਆਪਣੀ ਫਿੰਗਰ ਬਣ ਗਈ, ਆਹ ਆਪਣਾ ਹੈਗਾ ਬਲੇਡ, ਇਹਦੇ ਵਿੱਚ ਐ ਬਲੇਡ ਚੱਲ ਰਿਹਾ, ਉਧਰੋਂ ਆਹ ਬਲੇਡ ਆ ਤੇ ਇਹਦੇ ਵਿੱਚ ਐਂ ਆ ਕੇ ਇੱਥੇ, ਉਧਰੋਂ ਇੱਥੇ ਜਾਣਾ ਚਾਹੀਦਾ। ਇਹਦੇ ਨਾਲ ਕੀ ਹੁੰਦਾ ਵੀ ਲਾਂਗੇ ਨੂੰ ਪੂਰੀ ਟੱਕ ਲੱਗ ਜਾਂਦੀ ਹੈ। ਜਦੋਂ ਉਹਦੇ ਵਿਚਾਲੇ ਐਂ ਆ ਕੇ ਐਂ ਜਾਊਗਾ ਤਾਂ ਟੱਕ ਲੱਗ ਜਾਂਦੀ ਹੈ, ਲਾਂਗਾ ਪੂਰਾ ਵੱਢਿਆ ਜਾਂਦਾ। ਜਿਹੜਾ ਹੇਠਾਂ ਆਪਣੇ ਕਰਚੇ ਰਹੇ ਹੁੰਦੇ ਆ, ਕਰਚੇ ਕਹਿ ਲਓ, ਟਾਂਡੇ ਕਹਿ ਲਓ, ਲਾਂਗਾ ਕਹਿ ਲਓ, ਕੁਛ ਵੀ ਕਹਿ ਲਓ, ਜੋ ਤੁਹਾਡੀ ਭਾਸ਼ਾ 'ਚ ਤੁਸੀਂ ਕਹਿੰਦੇ ਹੋ। ਜੇ ਇਹ ਇਧਰੋਂ ਅੱਧ ਚੋਂ ਮੁੜ ਰਿਹਾ ਤੇ ਇਧਰੋਂ ਅੱਧ ਚੋਂ ਮੁੜ ਰਿਹਾ, ਤਾਂ ਉਹ ਸੱਜਣੋ ਪੂਰੀ ਨਹੀਂ ਵੱਢੂਗਾ। ਫੇਰ ਉਹ ਹੇਠਾਂ ਐ ਮੁੰਜਰਾਂ ਜਿਹੀਆਂ ਛੱਡਦਾ ਜਾਂਦਾ ਹੈ, ਲੰਬੀ ਜਿਹੀ ਕਰਦਾ ਜਾਂਦਾ ਹੈਗਾ।
ਤਾਂ ਜੇ ਇਸ ਤਰੀਕੇ ਨਾਲ ਤੁਸੀਂ ਸੈਟਿੰਗ ਕਰੋਗੇ ਤਾਂ ਲਾਂਗਾ ਜੇ ਤੁਹਾਡਾ ਸੁੱਕਾ ਹੈ ਤਾਂ ਮਸ਼ੀਨ ਭਾਈ ਸਾਹਿਬ ਇਸ ਤਰ੍ਹਾਂ ਵੱਢੂਗੀ ਜਿਵੇਂ ਪਹਿਲਾਂ ਬੰਦੇ ਹੱਥਾਂ ਨਾਲ ਕਣਕ ਵੱਢਦੇ ਹੁੰਦੇ ਸੀ, ਪੂਰੀ ਵਾਹਣ 'ਚ ਸਫਾਈ ਆਊਗੀ। ਟਰੈਕਟਰ ਨੇ ਉਸੇ ਰੇਸ 'ਚ ਚੱਲਣਾ ਹੁੰਦਾ, ਉਸੇ ਗੇਅਰ 'ਚ ਚੱਲਣਾ ਹੁੰਦਾ, ਤੋਰਾ ਓਨਾ ਹੁੰਦਾ। ਜਿੰਨਾ ਮਸ਼ੀਨ ਦੇ ਵਿੱਚ ਆਊਗਾ, ਓਨਾ ਹੀ ਟਰਾਲੀ ਦੇ ਵਿੱਚ ਜਾਊਗਾ। ਜਿੰਨਾ ਹੀ ਟਰਾਲੀ ਦੇ ਵਿੱਚ ਜਾਊਗਾ, ਓਨਾ ਹੀ ਮਸ਼ੀਨ ਮਾਲਕ ਨੂੰ ਬੈਨੀਫਿਟ ਹੋਊਗਾ ਤੇ ਓਨਾ ਹੀ ਤੂੜੀ ਬਣਾਉਣ ਵਾਲੇ ਨੂੰ ਹੋਊਗਾ, ਕਿਉਂਕਿ ਉਹ 'ਤੇ ਡੀਜ਼ਲ ਵੀ ਓਨਾ ਬਲ ਚੁੱਕਿਆ, ਉਹ 'ਤੇ ਸਮਾਂ ਵੀ ਓਨਾ ਲੱਗ ਚੁੱਕਿਆ। ਤਾਂ ਜਦੋਂ ਆਪਾਂ ਉਹ ਮਾਲ ਥੱਲੇ ਛੱਡ ਗਏ, ਜੇ ਆਪਾਂ ਮੰਨ ਕੇ ਚੱਲੋ ਵੀ 100% ਦੇ ਵਿੱਚੋਂ 3% ਥੱਲੇ ਛੱਡੀ ਜਾਂਦੇ ਹਾਂ, ਤਾਂ ਉਹ ਨੁਕਸਾਨ ਕਿਤੇ ਨਾ ਕਿਤੇ ਸਭ ਤੋਂ ਵੱਧ ਮਸ਼ੀਨ ਮਾਲਕ ਦਾ ਹੋ ਰਿਹਾ। ਕਿਉਂ ਹੋ ਰਿਹਾ? ਵੀ ਉਸੇ ਤੋਰੇ 'ਚ ਮਸ਼ੀਨ ਨੇ ਚੱਲਣਾ ਸੀ, ਉਸੇ ਰੇਸ 'ਤੇ ਟਰੈਕਟਰ ਨੇ ਚੱਲਣਾ ਸੀ ਤੇ ਉਸੇ ਵਿੱਚ ਦੀ ਉਹ ਜਿਹੜੀ 3%, 4%, 5% ਲਾਂਗਾ ਛੱਡਤਾ, ਉਹ ਆਪਣਾ ਰੱਬ ਤੁਹਾਡਾ ਭਲਾ ਕਰੇ ਵੀ ਮਸ਼ੀਨ ਦੇ, ਉਹ ਸੌਰੀ, ਟਰਾਲੀ ਦੇ ਵਿੱਚ ਜਾਣਾ ਸੀਗਾ। ਤਾਂ ਇਹਨਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਬਾਈ ਜੀ ਧਿਆਨ ਰੱਖਿਆ ਕਰੋ, ਇਹਨਾਂ ਨਾਲ ਬਹੁਤ ਫਰਕ ਪੈਂਦਾ। ਕਈ ਆਖ ਦਿੰਦੇ ਆ, ਬਾਈ ਜੀ ਇਹਦੇ ਨਾਲ ਕਿੰਨਾ ਕੁ ਫਰਕ ਪੈ ਜਾਊਗਾ, ਕਿਵੇਂ ਫਰਕ ਪੈ ਜਾਊਗਾ? ਤਾਂ ਬਾਈ ਜੀ ਇਹਨਾਂ ਚੀਜ਼ਾਂ ਦਾ ਬਹੁਤ ਫਰਕ ਪੈਂਦਾ, ਕਿਉਂਕਿ ਸੀਜ਼ਨ 7-8 ਦਿਨਾਂ ਦਾ ਹੁੰਦਾ, ਬਾਹਲਾ ਲੰਬੀ ਚੌੜੀ ਕਹਾਣੀ ਨਹੀਂ ਗੀ, ਨਾ ਕੋਈ ਇੰਨੀ ਲੁੱਟ ਪਈ ਆ ਤੂੜੀ ਵਾਲੀਆਂ ਮਸ਼ੀਨਾਂ 'ਚ। ਕੰਪੀਟੀਸ਼ਨ ਦਾ ਜ਼ਮਾਨਾ, ਤੇਲ ਬਹੁਤ ਮਹਿੰਗੇ ਹੋ ਗਏ, ਸਪੇਅਰ ਪਾਰਟ ਬਹੁਤ ਮਹਿੰਗੇ ਹੋ ਗਏ, ਹਰੇਕ ਚੀਜ਼ 'ਤੇ ਧਿਆਨ ਰੱਖੋਗੇ ਤਾਂ ਹੀ ਸਕਸੈਸ ਹੋਵੋਗੇ। ਦੂਜੀ ਗੱਲ, ਪਿਛਲੀਆਂ ਵੀਡੀਓ ਨੂੰ ਤੁਸੀਂ ਭਰਾਵਾਂ ਨੇ ਬਹੁਤ ਪਿਆਰ ਦਿੱਤਾ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਜਿਹੜੇ ਵੀਰ ਐਤਕੀਂ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਤੇ ਇੱਕ ਗੱਲ ਕਹਿਣ ਜਾ ਰਿਹਾ ਜਿਹੜੀ ਕਿ ਸਪੈਸ਼ਲ ਜੀਰੀ ਵਾਲੇ, ਝੋਨੇ ਵਾਲੇ ਏਰੀਏ ਦੇ ਜਿੰਨੇ ਵੀ ਮੇਰੇ ਦਰਸ਼ਕ ਵੀਰ ਹੈ ਉਹਨਾਂ ਵਾਸਤੇ, ਵੀ ਤੁਹਾਡੇ ਏਰੀਏ 'ਚ ਜਿਹੜਾ 2 ਸਾਲਾਂ ਦਾ ਕਹਿ ਲਓ, 3 ਸਾਲਾਂ ਦਾ ਕਹਿ ਲਓ ਜਾਂ 1 ਸਾਲ ਦਾ ਕਹਿ ਲਓ, ਜਿਹੜਾ ਵੱਟਾਂ ਪਾਉਣ ਵਾਲਾ ਜਿੰਦਰਾ ਹੈ, ਡਿਸਕ ਜਿੰਦਰਾ ਜਿਹਨੂੰ ਬੋਲਦੇ ਆ, ਉਹਨਾਂ ਦਾ ਹੁਣ ਥੋੜ੍ਹਾ ਥੋੜ੍ਹਾ ਕਰੇਜ ਤੁਹਾਡੇ ਕੰਨੀ ਚੱਲਿਆ। ਸਾਡਾ ਬਾਈ ਜੀ ਕੀਨੂ ਬੈਲਟ ਹੈ, ਸਾਡੇ ਇਹ ਕਨਸੈਪਟ ਅੱਜ ਤੋਂ 10 ਸਾਲ ਪਹਿਲਾਂ ਦਾ ਚੱਲ ਰਿਹਾ। ਤਾਂ ਆਪਾਂ ਲੰਬੇ ਸਮੇਂ ਤੋਂ ਬਣਾ ਰਹੇ ਹਾਂ ਵੱਟਾਂ ਪਾਉਣ ਵਾਲੇ, ਤਵੀਆਂ ਵਾਲੇ ਡਿਸਕ ਜਿੰਦਰੇ। ਤਾਂ ਆਪਣੀ ਵੀਡੀਓ ਤੁਸੀਂ ਜਿੰਦਰਾ ਲੈਣਾ ਨਾ ਲੈਣਾ ਗੱਲ ਵੱਖਰੀ ਹੈਗੀ ਹੈ। ਆਪਾਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਪਹਿਲਾਂ ਵਾਲੀ ਵੀਡੀਓ ਮਗਰਲੇ ਸਾਲ ਦੀ ਦਾ ਲਿੰਕ ਪਾਵਾਂਗੇ ਡਿਸਕ ਜਿੰਦਰਿਆਂ ਦਾ, ਤੇ ਉਹ ਵੀਡੀਓ ਦੇਖ ਕੇ ਤੇ ਤੁਸੀਂ ਦੱਸੋਗੇ ਵੀਰ ਜੀ ਵੀ ਆਪਣੇ ਜਿੰਦਰੇ ਕਿਹੋ ਕੁ ਜਿਹੇ ਲੱਗੇ, ਕਿਉਂਕਿ ਤੁਹਾਡੇ ਤਾਂ ਤੁਸੀਂ ਇੱਕ ਵਾਰੀ ਵੱਟ ਪਾਉਣੀ ਹੁੰਦੀ ਹੈ ਜਦੋਂ ਕਣਕ ਬੀਜੀ ਹੈ, ਵਿੱਚ ਸੱਲਰੇ ਜਾਂ ਪਰਾਲੀ ਵਾਹੀ ਹੁੰਦੀ ਹੈ। ਤਾਂ ਸਾਡੇ ਏਰੀਏ ਦੇ ਵਿੱਚ ਕੀ ਹੁੰਦਾ, ਜਿਵੇਂ ਵਾਹਣ ਬਾਗ ਲੱਗੇ ਹੋਏ ਆ, ਪਾਣੀ ਲੱਗੇ ਨੂੰ ਜਿਵੇਂ 2 ਮਹੀਨੇ ਹੋ ਗਏ, ਤੱਪੜ ਵਾਹਣ ਪਿਆ, ਤਾਂ ਉਹਦੇ ਵਿੱਚ ਵੀ ਅਸੀਂ ਵੱਟਾਂ ਤਵੀਆਂ ਵਾਲੇ ਜਿੰਦਰਿਆਂ ਨਾਲ ਪਾਉਣੇ ਆ। ਤੇ ਆਪਣੇ ਕੋਲੇ ਉਹਦੇ 6 ਜਾਂ 7 ਤਰ੍ਹਾਂ ਦੇ ਘੱਟੋ ਘੱਟ ਮਾਡਲ ਤਿਆਰ ਹੁੰਦੇ ਆ। ਆਏ ਸਾਲ ਆਪਾਂ 20-25 ਜਿੰਦਰੇ, ਮੰਨ ਲਓ ਦੋ ਸੀਜ਼ਨ ਆਉਂਦੇ ਆ ਸਾਡੇ ਜਿੰਦਰਿਆਂ ਦੇ ਸਾਲ ਦੇ ਵਿੱਚ, ਤਾਂ 50 ਤੋਂ ਪਲੱਸ ਪੀਸ ਸਾਡੇ ਵਿਕਦੇ ਆ। ਤਾਂ ਬਾਈ ਜੀ, ਤੁਸੀਂ ਵੀਡੀਓ ਨੂੰ ਜ਼ਰੂਰ ਵੇਖਿਓ ਤੇ ਦੱਸਿਓ ਆਪਦੀ ਰਾਏ। ਤੇ ਬਾਕੀ ਆਪਾਂ ਖੇਤੀਬਾੜੀ ਦੇ ਸਾਰੇ ਇੰਪਲੀਮੈਂਟ ਬਣਾਉਣੇ ਆ। ਤਾਂ ਜਲਦੀ ਮਿਲਦੇ ਆ ਹੋਰ ਇੱਕ ਨਵੀਂ ਵੀਡੀਓ 'ਚ। ਤੇ ਵੀਡੀਓ ਵੇਖਣ ਵਾਸਤੇ ਧੰਨਵਾਦ ਸਾਰਿਆਂ ਦਾ। ਤੇ ਹਾਂ, ਖਾਸ ਕਰਕੇ ਭੁੱਲਿਆ ਨਾ ਕਰੋ ਯਾਰ, ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ, ਵੀਡੀਓ ਵੇਖਣ ਵਾਸਤੇ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ।